ਕਿਸਾਨ ਵੀਰੋ, ਮੈਂ Gora Singh Grewal ਤੇ ਅੱਜ ਮੀਂਹ ਹਟਣ ਦਾ ਨਾਮ ਹੀ ਨਹੀਂ ਲੈ ਰਿਹਾ। ਆਹ ਦੇਖੋ ਜੀ, ਜਲੇ ਜਲ ਕਰ ਰੱਖਿਆ। ਮੈਨੂੰ ਲੱਗਦਾ ਸਬਜ਼ੀਆਂ ਦਾ ਤਾਂ ਬਹੁਤ ਨੁਕਸਾਨ ਹੈ, ਕਿਉਂਕਿ ਪਾਣੀ ਜਿਹੜਾ ਦੇਖੋ ਜੀਰੀ ਦੇ ਵਿੱਚੋਂ ਉੱਪਰਲੀ ਸਾਈਡੋਂ ਜਿਹੜਾ ਪਾਣੀ ਹੈ ਉਹ ਆ ਰਿਹਾ, ਤੇ ਇੱਧਰਲੀ ਸਾਈਡੋਂ ਤਾਂ ਅਸੀਂ ਨੇ ਰੋਕ ਲਿਆ ਜੀਰੀ ਦੇ ਵਿੱਚ ਪੈਣਾ, ਤੇ ਉੱਧਰੋਂ ਵੀ ਹੁਣ ਕੋਸ਼ਿਸ਼ ਕੀਤੀ ਹੈ ਵੀ ਬੰਦ ਕਰ ਲਈਏ। ਮੀਂਹ ਦੇ ਵਿੱਚ ਹੀ ਫਿਰਦੇ ਹਾਂ। ਤੇ ਜਿਹੜਾ ਸਬਜ਼ੀਆਂ ਵਾਲਾ ਸੌਦਾ ਹੈ ਨਾ, ਇਹ ਸੌਖਾ ਨਹੀਂ ਹੈਗਾ। ਤੇ ਜਦੋਂ ਜਿਹੜਾ ਬੰਦੇ ਦੀ ਜੀਰੀ ਲੱਗੀ ਹੋਈ ਹੈ, ਉਹ ਤਾਂ ਮੀਂਹ ਦਾ ਆਨੰਦ ਲੈ ਰਿਹਾ। ਹੁਣ ਜਦੋਂ ਦਾ ਸਵੇਰ ਦਾ ਮੀਂਹ ਪੈ ਰਿਹਾ, ਅਸੀਂ ਦੋਏ ਜਣੇ ਤੇ ਨਾਲੇ ਆਪਣਾ ਮੁਲਾਜ਼ਮ ਤੇ ਮੈਂ, ਅਸੀਂ ਦੋਏ ਜਣੇ ਮੀਂਹ 'ਚ ਹੀ ਲੰਘ ਗਿਆ ਸਾਰਾ। ਆ ਦੇਖੋ ਇਹਦਾ ਪਾਣੀ ਹੈ, ਇਹਨੂੰ ਵੀ ਬਹੁਤ ਨੁਕਸਾਨ ਹੋਊ ਲੱਗਦਾ, ਪਾਣੀ ਹਲੇ ਇਹਦਾ ਥੱਲੇ ਝੜਿਆ ਨਹੀਂ ਹੈਗਾ, ਤੇ ਇੱਧਰੋਂ ਉੱਤੋਂ ਹੋਰ ਆਈ ਜਾਂਦਾ। ਤੇ ਹੁਣ ਥੋੜ੍ਹਾ ਜਿਹਾ ਰੁਕਿਆ, ਤੇ ਹੁਣ ਦੇਖੋ ਬਾਬਾ ਫੇਰ ਚੜ੍ਹ ਕੇ ਆ ਗਿਆ। ਆਹ ਦੇਖੋ ਘਾਟ ਹੀ ਘਾਟ ਆ ਗਈ, ਤੇ ਬਹੁਤ ਔਖਾ ਹੈ। ਜਿਹੜਾ ਸਬਜ਼ੀ ਲਾਉਂਦਾ ਉਹਨੂੰ ਹੀ ਪਤਾ ਹੁੰਦਾ ਵੀ ਕਿੰਨਾ ਔਖਾ ਹੈ, ਤੇ ਜੀ ਅੱਕ ਜਾਂਦਾ। ਇਹ ਤਾਂ ਇਹ ਐਂ ਜੀ ਕਰਦਾ ਵੀ ਜੀਰੀ ਲਾ ਲਿਆ ਕਰੀਏ ਰੁੱਤ, ਤਾਂ ਸਬਜ਼ੀ ਨਾਲ ਪੰਗਾ ਹੀ ਨਾ ਲਿਆ ਕਰੀਏ। ਉਹ ਗੋਭੀ ਦੇ ਵਿੱਚ ਵੀ ਪਾਣੀ ਜਿਹੜਾ ਖੜ੍ਹਾ ਹੈਗਾ। ਤੇ ਹੁਣ ਕਿਸਾਨ ਵੀਰਾਂ ਨੂੰ ਇਹੀ ਸਲਾਹ ਦਿੰਦਾ ਵੀ ਜਦੋਂ ਵੀ ਤੁਹਾਡੀ ਗੋਭੀ ਲੱਗੀ ਹੋਈ ਹੈ ਜਾਂ ਤੁਹਾਡੀ ਕੋਈ ਵੀ ਸਬਜ਼ੀ ਲੱਗੀ ਹੋਈ ਹੈ, ਜੇ ਸਬਜ਼ੀ ਨੂੰ ਬਚਾਉਣਾ ਹੈ, ਜੇ ਪਾਣੀ ਨਿਕਲ ਗਿਆ ਤਾਂ ਤੁਸੀਂ ਇਹਨੂੰ ਫੰਗੀਸਾਈਡ ਦੇਣਾ ਬਹੁਤ ਜ਼ਰੂਰੀ ਹੈ। ਕੋਈ ਵੀ ਫੰਗੀਸਾਈਡ ਤੁਸੀਂ ਜਿਹੜਾ ਵਰਤਦੇ ਰਹਿੰਦੇ ਹੋ, ਵਧੀਆ ਫੰਗੀਸਾਈਡ ਇਹਨੂੰ ਦੇ ਦਿਓ। ਤੇ ਕਿਉਂਕਿ ਧੁੱਪ ਨਿਕਲਣ ਦੇ ਨਾਲ ਜਿਹੜੀ ਜਿਵੇਂ ਹੁਣ ਇਹ ਵੇਲਾਂ ਆ ਗਈਆਂ ਤੇ ਜਾਂ ਗੋਭੀ ਆ ਗਈ, ਧੁੱਪ ਨਿਕਲਣ ਦੇ ਨਾਲ ਜਦੋਂ ਵੀ ਧੁੱਪ ਨਿਕਲਦੀ ਹੈ ਉਦੋਂ ਜਿਹੜਾ ਹੈਗਾ ਉਹਨੂੰ ਸੁੱਕਣਾ ਸ਼ੁਰੂ ਹੋ ਜੂਗੀ ਇੱਕੇ ਦਮ ਹੀ। ਫਿਰ ਆਪਾਂ ਦੇਖਾਂਗੇ ਵੀ ਇਹ ਕੀ ਹੋ ਗਿਆ। ਤੇ ਜੇ ਅੱਜ ਤਾਂ ਲੋੜ ਨਹੀਂ ਹੈਗੀ, ਦੇਖੋ ਜੇ ਸਵੇਰੇ ਮੀਂਹ ਹਟਦਾ ਤਾਂ ਸਵੇਰੇ ਧੁੱਪ ਨਿਕਲਣ ਤੋਂ ਪਹਿਲਾਂ ਪਹਿਲਾਂ ਢੋਲੀ ਚੱਕ ਕੇ ਪਹਿਲਾਂ ਫੰਗੀਸਾਈਡ ਆਪਣੀ ਸਬਜ਼ੀ ਨੂੰ ਜ਼ਰੂਰ ਦੇ ਦਿਓ ਜੀ। ਧੰਨਵਾਦ ਜੀ।